ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿਹੜੀ ਬਹੁਤ ਜ਼ਿਆਦਾ ਡਿਮਾਂਡ ਤੇ ਹੁੰਦੀ ਹੈ ਤੇ ਵੀਡੀਓ ਪਾਓ, ਸਟਾਕ ਕਲੀਅਰ। ਸੂਟਾਂ ਦੀ ਫੋਟੋ ਆਂਦੀ ਹੈ ਜੀ, ਇਹ ਸੂਟ ਹੈਗਾ ਸੋਲਡ ਆਊਟ, ਇਹ ਸੂਟ ਹੈਗਾ ਸੋਲਡ ਆਊਟ। ਰਿਕੁਐਸਟ ਇਹ ਹੈ ਜੀ, ਤੁਸੀਂ ਇੱਕ ਜਾਂ ਦੋ ਸੂਟਾਂ ਦੀ ਫੋਟੋ ਨਾ ਭੇਜਿਓ, ਸਾਰੀ ਵੀਡੀਓ ਪੂਰੀ ਦੇਖਿਓ। ਸਾਰੀ ਵੀਡੀਓ ਦੇ ਵਿੱਚੋਂ ਤੁਹਾਨੂੰ ਚਾਰ ਪੰਜ ਸੂਟ ਤਾਂ ਮੇਰੇ ਹਿਸਾਬ ਨਾਲ ਜਿੱਦਾਂ ਦਾ ਅਸੀਂ ਸੂਟ ਤਿਆਰ ਕਰਵਾਉਂਦੇ ਹਾਂ, ਤੁਹਾਨੂੰ ਚਾਰ ਪੰਜ ਸੂਟ ਤਾਂ ਮਤਲਬ ਪਸੰਦ ਆਣੇ ਚਾਹੀਦੇ ਆ। ਜੋ ਵੀ ਤੁਹਾਨੂੰ ਸੂਟ ਪਸੰਦ ਨੇ, ਉਹਨਾਂ 'ਚੋਂ ਇੱਕ ਤੁਸੀਂ ਆਪਣੀ ਫਰਸਟ ਪਹਿਲ ਰੱਖ ਸਕਦੇ ਹੋ ਤੇ ਬਾਕੀ ਸਾਨੂੰ ਪਿਕ ਸੈਂਡ ਕਰ ਸਕਦੇ ਹੋ। ਉਹਨਾਂ 'ਚੋਂ ਚਾਰ ਪੰਜ ਸੂਟਾਂ ਦੇ ਵਿੱਚੋਂ ਇੱਕ ਸੂਟ ਤਾਂ ਤੁਹਾਨੂੰ ਮਿਲ ਹੀ ਜਾਏਗਾ। ਜਿਹੜੇ ਇਹ ਵਾਲੇ ਸੂਟ ਨੇ ਜੀ, ਬਹੁਤ ਜ਼ਿਆਦਾ ਡਿਮਾਂਡਡ ਨੇ ਤੇ ਮੈਂ ਬਣਾਏ ਤਾਂ ਸ਼ੋਰੂਮ ਵਾਸਤੇ ਸੀ, ਮੈਂ ਪਹਿਲੀ ਵੀਡੀਓ 'ਚ ਵੀ ਦੱਸਿਆ ਸੀਗਾ, ਕਾਫੀ ਸਾਰਾ ਸਟਾਕ ਰੈਡੀ ਕਰਵਾਇਆ ਸੀ, ਬਟ ਇਹਨਾਂ ਦੀ ਮੇਰੇ ਕੋਲ ਫੋਟੋਆਂ ਬਹੁਤ ਸਾਰੀਆਂ ਆਉਂਦੀਆਂ ਤੇ ਫੋਨ ਬਹੁਤ ਸਾਰੇ ਆਉਂਦੇ ਸੀ, ਸਾਨੂੰ ਫੰਕਸ਼ਨਲ ਸੂਟ ਦਿਖਾਓ ਜੀ। ਹੁਣ ਫੈਬਰਿਕ ਦੇ ਵਿੱਚ ਜਿਨ੍ਹਾਂ ਦਾ ਲਾਸਟ ਫੈਬਰਿਕ ਕਾਫੀ ਜ਼ਿਆਦਾ ਫੰਕਸ਼ਨ ਨੇ, ਉਹਨਾਂ ਵਾਸਤੇ ਸੂਟ ਨੇ ਇਹ। ਤੇ 4100 ਪ੍ਰਾਈਸ ਰਹੇਗਾ ਆਪਣੀ ਸਾਰੀ ਵੀਡੀਓ ਦਾ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ, ਕਿਉਂਕਿ ਇਹਨਾਂ ਦਾ ਸਟੱਫ ਦਾ ਫਰਕ ਹੋਏਗਾ ਤੇ ਜਿਹੜਾ ਵਿੱਚ ਮਟੀਰੀਅਲ ਆ ਉਹ ਬਹੁਤ ਬਰੀਕੀ ਤੇ ਥੋੜੇ ਨਵੇਂ ਕਾਰੀਗਰ ਐਡ ਕੀਤੇ ਨੇ ਜੀ ਤੇ ਕੰਮ ਬਹੁਤ ਫਿਨਿਸ਼ਿੰਗ ਦਾ ਕਰਦੇ ਨੇ। ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਇਹ ਹੈਗਾ ਆਪਣਾ ਅੱਜ ਦਾ ਫਰਸਟ ਸੂਟ। ਸਟੱਫ ਦੇਖ ਲਓ ਜੀ, ਪਿਓਰ ਬਰੋਕੇਟ, ਬਹੁਤ ਫਿਨਿਸ਼ਿੰਗ ਵਾਲਾ ਸਟੱਫ ਆ। ਤੁਸੀਂ ਇਹਨੂੰ ਖੀਨ ਖਾਬ ਬਰੋਕੇਟ ਵੀ ਕਹਿ ਸਕਦੇ ਹੋ। ਅੰਦਰ ਵਾਲੀ ਸਾਈਡ ਇਹਦੇ ਕੁਝ ਵੀ ਲੜਨੇ ਵਾਲਾ ਨਹੀਂ ਹੈਗਾ, ਸਾਰਾ ਇੱਕੋ ਹੀ ਬੁਣਤੀ ਦਾ ਹੈਗਾ ਜੀ ਇਹ, ਠੀਕ ਹੈ। ਐਦਾਂ ਦੀ ਰਹੇਗੀ ਜੀ ਲੁੱਕ ਸੂਟ ਦੇ। ਨੈਕ ਬਹੁਤ ਪਿਆਰਾ ਬਣਿਆ ਹੋਇਆ, ਸੈਂਟਰ ਪੈਨਲ ਆ ਤੇ ਘੇਰਾ ਵੀ ਹੈਵੀ ਆ। ਮੇਨ ਹੈਗੀਆਂ ਨੇ ਇਹਦੀਆਂ ਬਾਜੂ, ਪ੍ਰੋਪਰ ਬਾਵਾਂ ਦੇ ਨਾਲ ਤੁਹਾਨੂੰ ਇਹ 8-8, 9-9 ਹਜ਼ਾਰ ਦੀ ਰੇਂਜ ਵਾਲੇ ਸੂਟ ਨੇ ਜੀ, ਜਿਹੜੇ ਅਸੀਂ ਤੁਹਾਨੂੰ ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ 4100 ਦੀ ਰੇਂਜ ਦੇ ਵਿੱਚ ਦੇ ਰਹੇ ਹਾਂ, ਠੀਕ ਹੈ। ਚਨੌਨ ਸ਼ਿਫੋਨ ਫਿਨਿਸ਼ਿੰਗ ਦੇ ਨਾਲ ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਇਹ ਸਿੰਗਲ ਹੀ ਸੂਟ ਆ, ਠੀਕ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਦਿਖਾਉਂਦੇ ਆ ਤੇ ਕਲਰ ਦਿਖਾਉਂਦੇ ਆ। ਬਰੋਕੇਟ ਕਾਫੀ ਜ਼ਿਆਦਾ ਡਿਮਾਂਡ 'ਚ ਆ। ਐਦਾਂ ਜਿਹੜੇ ਬਰੋਕੇਟ ਦੇ ਸੂਟ ਤੇ ਵਰਕ ਵੀ ਹੁੰਦਾ ਨਾ, ਉਹਨਾਂ ਨੂੰ ਇਹੀ ਨਹੀਂ ਹੈਗਾ ਕਿ ਤੁਸੀਂ ਸਿਰਫ ਵਿਆਹਾਂ ਸ਼ਾਦੀਆਂ ਤੇ ਹੀ ਪਾਣਾ ਹੈ। ਬਰੋਕੇਟ ਦਾ ਸੂਟ ਆਮ ਵੀ ਜੇ ਆਪਾਂ ਕਿਸੇ ਖਾਸ ਹੀ ਰਿਸ਼ਤੇਦਾਰੀ 'ਚ ਜਾਂਦੇ ਹਾਂ, ਫਿਰ ਵੀ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਵਰਕ ਬਹੁਤ ਸੋਹਣਾ ਜੀ, ਕਿਉਂਕਿ ਇੱਕ ਤਾਂ ਇਹ ਹੁੰਦਾ ਕਿ ਹਾਏ ਬਹੁਤ ਜ਼ਿਆਦਾ ਹੈਵੀ ਸੂਟ ਆ, ਵਿਆਹ ਸ਼ਾਦੀ ਵਾਲੇ ਆ। ਇਹ ਤਾਂ ਨਾਰਮਲ, ਮਤਲਬ ਕਿ ਵਰਕ ਵੀ ਹੈਵੀ ਆ ਤੇ ਬਰੋਕੇਟ ਦਾ ਸੂਟ ਲੁੱਕ ਲਾਈਕ ਲੱਗਦਾ ਵੀ ਲਾਈਟ weight 'ਚ ਹੈ। ਬਹੁਤ ਸੋਹਣਾ ਸੂਟ ਆ, ਵਰਕ ਦੇਖ ਸਕਦੇ ਹੋ।
5 ਮੀਟਰ ਪਲੇਨ ਸਲਵਾਰ ਹੈ ਜੀ ਕਰੇਪ ਦੇ। ਕਲਰ ਹੀ ਪਹਿਲਾਂ ਤਾਂ ਬਹੁਤ ਸੋਹਣਾ। ਚਨੌਨ ਸ਼ਿਫੋਨ ਦਾ ਦੁਪੱਟਾ ਮੈਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਇਆ ਹੀ ਆ। ਸਾਰੇ ਦੇ ਵਿੱਚ ਬੂਟੇ ਆ ਤੇ ਫਿਨਿਸ਼ਿੰਗ ਦੇ ਨਾਲ ਰਹਿਣਗੇ ਸਾਰੇ ਦੁਪੱਟੇ। ਇਹਦੇ ਵਿੱਚ ਕਲਰ ਦਿੰਨੇ ਆ ਜੀ ਸੈਕਿੰਡ, ਸੇਮ ਡਿਜ਼ਾਈਨ 'ਚ ਸੈਕਿੰਡ ਕਲਰ ਆ। ਦੋਨੋਂ ਹੀ ਕਲਰ ਬਹੁਤ ਸੋਹਣੇ ਆ, ਠੀਕ ਆ। ਤੇ ਬਰੋਕੇਟ ਦੇ ਵਿੱਚ ਇੱਕ ਅਸੀਂ ਹੋਰ ਦਿੰਨੇ ਆ ਤੁਹਾਨੂੰ ਡਿਜ਼ਾਈਨ। ਜਿਹੜਾ ਵਿੱਚ ਵਾਲਾ ਡਿਜ਼ਾਈਨ ਹੈ ਬਰੋਕੇਟ ਦਾ, ਉਹ ਵੀ ਬਹੁਤ ਸੋਹਣਾ ਹੈ। ਇਦਾਂ ਰਹੇਗਾ ਜੀ ਨੈਕ ਵਰਕ, ਠੀਕ ਹੈ। ਜਿਹੜੇ ਫੁੱਲ ਬਣੇ ਹੋਏ ਨੇ ਬਹੁਤ ਸੋਹਣੇ ਦਬਕੇ ਦੇ ਨਾਲ ਤੇ ਰੇਸ਼ਮ ਦੇ ਕੰਮ ਦੇ ਨਾਲ ਫੁੱਲ ਬਣੇ ਹੋਏ ਆ। ਬਾਜੂ ਤੇ ਵਰਕ ਹੈ, ਕਰੇਪ ਦੀ ਸਲਵਾਰ ਆ, ਚਨੌਨ ਸ਼ਿਫੋਨ ਦਾ ਦੁਪੱਟਾ। ਹੁਣ ਇਦਾਂ ਦੇ ਚਨੌਨ ਸ਼ਿਫੋਨ ਦੇ ਦੁਪੱਟੇ ਵਾਲੇ ਤੁਹਾਨੂੰ ਬਰੋਕੇਟ ਦੇ ਸੂਟ ਦੇ ਰਹੇ ਹਾਂ ਜੀ ਅਸੀਂ 4100 ਦੇ ਵਿੱਚ। ਇਹ ਸਿੰਗਲ ਸਿੰਗਲ ਪੀਸ ਆ। ਨੈਕਸਟ ਹੈਗਾ ਬਹੁਤ ਬਰੀਕੀ ਦੇ ਕੰਮ ਦੇ ਨਾਲ ਸੂਟ ਆ। ਦੇਖੋ ਬੇਲ ਬਹੁਤ ਬਰੀਕੀ ਦਬਕਾ ਵਰਕ ਹੈ ਜੀ, ਸਾਰੇ ਸੂਟ ਦਬਕਾ ਦੇ। ਘੇਰੇ ਤੇ ਹੈਗੀਆਂ ਤਿੰਨ ਫੁੱਲ, ਸਾਈਡਾਂ ਤੇ ਲਗਾ ਲਓ ਪਾਈਪਿੰਗ, ਬਹੁਤ ਸੋਹਣੀ ਲੁੱਕ ਬਣਨੀ ਆ। ਕਲਰ ਵੀ ਬਹੁਤ ਪਿਆਰਾ ਜਿਹਾ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ। ਇਹ ਡਿਜ਼ਾਈਨ ਮੈਂ ਰਿਪੀਟ ਤਿਆਰ ਕਰਵਾਇਆ ਕਿਉਂਕਿ ਇਹਦੀਆਂ ਫੋਟੋਆਂ ਬਹੁਤ ਸਾਰੀਆਂ ਆਉਂਦੀਆਂ ਸੀਗੀਆਂ। ਇਹ ਹੈਗਾ ਜੀ ਔਰਗੈਂਜ਼ਾ ਦੇ ਉੱਪਰ, ਤੁਸੀਂ ਪਹਿਲਾਂ ਵੀ ਦੇਖਿਆ ਹੋਇਆ ਇਹ ਵਾਲਾ ਡਿਜ਼ਾਈਨ ਮੇਰਾ। ਇਹ ਹੈਗਾ ਨੈਕ ਦੇ ਉੱਪਰ, ਇਹ ਯੋਕ ਸਟਾਈਲ ਵਰਕ ਆ ਜਾਏਗਾ ਨੈਕ ਦੇ ਉੱਪਰ, ਐਦਾਂ ਆ ਜਾਏਗਾ ਜੀ। ਇੱਥੋਂ ਆਪਣਾ ਨੈਕ ਆ ਜਾਏਗਾ, ਫਿਟਿੰਗ ਕਰਾਂਗੇ ਤਾਂ ਸੂਟ ਦੀ ਬਹੁਤ ਸੋਹਣਾ ਸੂਟ ਬਣਦਾ। ਸੈਂਟਰ ਪੈਨਲ ਦੇ ਨਾਲ ਆ ਤੇ ਰੇਸ਼ਮ ਦੇ ਕੰਮ ਦੇ ਨਾਲ ਆ ਸਾਰੇ ਸੂਟ। ਬਾਜੂ ਤੇ ਵੀ ਤੁਹਾਨੂੰ ਬੂਟੀ ਮਿਲ ਜੇਗੀ। ਇਹਦੇ ਨਾਲ ਸੇਮ ਹੀ ਔਰਗੈਂਜ਼ਾ ਦਾ ਦੁਪੱਟਾ, ਸਾਰੇ 'ਚ ਬੂਟੀ ਰਹੇਗੀ ਤੇ ਕਰੇਪ ਦੀ ਸਲਵਾਰ ਹੈ ਜੀ। ਇਹ ਨੋਟ ਵਰਕ ਵੀ ਆ ਤੇ ਇਹ 'ਚ ਭਰਮਾ ਵਰਕ ਵੀ ਆ। ਇਹਦਾ ਸੈਕੰਡ ਕਲਰ, ਦੋ ਕਲਰ ਰੈਡੀ ਕੀਤੇ ਆ ਤੇ ਦੋਨੋਂ ਹੀ ਕਲਰ ਬਹੁਤ ਸੋਹਣੇ ਆ, ਠੀਕ ਹੈ। ਨੈਕਸਟ ਦਿੰਨੇ ਆ ਜੀ ਡਿਸਕਾਊਂਟ ਤੇ 8500 ਵਾਲਾ ਸੂਟ ਆ, ਕਰੇਪ ਦਾ ਸੂਟ ਆ, ਆਲ ਓਵਰ 5 ਮੀਟਰ।
+1 530 237 6527 +1.
ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ। ਘੇਰਾ ਵਰਕ ਹੈ, ਬਾਜੂ ਤੇ ਵਰਕ ਹੈ, ਠੀਕ ਹੈ। ਇਹ 5 ਮੀਟਰ ਦਾ ਸੂਟ ਹੈ ਜੀ, ਆਲ ਓਵਰ ਕਰੇਪ ਦਾ ਸੂਟ ਹੈ ਸਾਰੇ। ਮੇਨ ਹੈਗਾ ਦੁਪੱਟਾ। ਦੱਸੋ ਹੁਣ ਕਰੇਪ ਦੇ ਸੂਟ ਐਨੇ ਹੈਵੀ ਤੁਹਾਨੂੰ 4100 ਚ ਕੌਣ ਦੇ ਦੇਗਾ? ਕਮੈਂਟ ਜ਼ਰੂਰ ਕਰਕੇ ਦੱਸ ਦਿਓ। ਜੇ ਕੋਈ ਨਹੀਂ ਮਾਈਂਡ ਚਾਹੁੰਦਾ ਤਾਂ ਰਾਇਲ ਕਲੈਕਸ਼ਨ ਜ਼ਰੂਰ ਲਿਖ ਦਿਓ ਵੀ ਉਹ ਦੇ ਸਕਦੇ ਆ, ਠੀਕ ਹੈ। ਇਹ ਹੈਗੇ ਨੇ ਜੀ ਇਹਦੇ ਵਿੱਚ ਤਿੰਨ ਕਲਰ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ।
+1 53023765.
Next ਦਿੰਦੇ ਆ ਜੀ। ਪਹਿਲਾਂ ਤਾਂ ਸਟੱਫ ਦੇਖ ਲਓ, ਔਰਗੈਂਜ਼ਾ ਬਰੋਕੇਟ, ਨਵਾਂ ਸਟੱਫ ਹੈ ਬਿਲਕੁਲ। ਔਰਗੈਂਜ਼ਾ ਬਰੋਕੇਟ ਪਿਓਰ ਦਾ ਸੂਟ ਹੈ। ਸੈਂਟਰ ਪੈਨਲ, ਘੇਰਾ ਵਰਕ, ਬਾਜੂ ਤੇ ਬੈਕ ਤੇ ਸਾਰੇ ਤੇ ਤੁਹਾਨੂੰ ਇਦਾਂ ਫੁੱਲ ਦਿਖਣਗੇ ਜੀ ਬਰੋਕੇਟ ਦੇ ਵਿੱਚ। ਇਹਦੇ ਨਾਲ ਕਰੇਪ ਦੀ ਸੇਮ ਕਲਰ ਦੀ ਸਲਵਾਰ ਆ ਤੇ ਹੈਗਾ ਦੁਪੱਟਾ। ਦੋ ਤਿੰਨ ਸੂਟਾਂ ਦੀ ਹਲੇ ਸਾਡੀ ਸਲਵਾਰ ਡਾਈ ਹੋਣ ਗਈ ਵੀ, ਉਹ ਸੌਰੀ, ਇਹਦੀ ਤਾਂ ਹੈਗੀ ਆ ਸੇਮ ਹੀ। ਪਹਿਲਾਂ ਮੈਂ ਤੁਹਾਨੂੰ ਇੱਕ ਸੂਟ ਦਿਖਾਇਆ, ਉਸ ਬਿਨਾਂ ਸਲਵਾਰ ਤੋਂ ਦਿਖਾਇਆ ਜੀ, ਉਹਨਾਂ ਦੀ ਸਲਵਾਰਾਂ ਡਾਈ ਹੋਣ ਵਾਸਤੇ ਗਈਆਂ ਹੋਈਆਂ। ਨੈਕਸਟ, ਕਿਉਂਕਿ ਜਦੋਂ ਖੋਲਦੇ ਆ ਫਿਰ ਵਿੱਚੋਂ ਪਤਾ ਲੱਗਦਾ ਵੀ ਕਿਹਦੇ ਨਾਲ ਦੀ ਨਿਕਲ ਗਈ ਹੈ ਸਲਵਾਰ। ਇਹ ਦੇਖੋ ਜੀ, ਦਬਕਾ ਪਰਲ, ਬਹੁਤ ਸੋਹਣਾ ਸੂਟ ਆ, ਇੱਕ ਲਾਈਟ weight ਜਿਹਾ ਤੇ ਰਾਇਲ ਜਿਹਾ ਵਰਕ ਹੈ ਜੀ। ਬਾਜੂ ਵੀ ਹੈਵੀ ਦੇ ਵਿੱਚ ਮਿਲਣਗੀਆਂ। ਇਹ ਕ੍ਰਸ਼ ਟਿਸ਼ੂ ਦੀ ਸ਼ਰਟ ਆ, ਠੀਕ ਹੈ, ਤੇ ਸ਼ਿਮਰ ਦਾ ਇਹਦਾ ਦੁਪੱਟਾ, ਸ਼ਿਮਰ ਟਿਸ਼ੂ ਦਾ, ਸਾਰੇ ਚ ਬੂਟੀ ਰਹੂਗੀ। ਇਹ ਸਲਵਾਰ ਆ ਜੀ, ਕ੍ਰਸ਼ ਟਿਸ਼ੂ ਦੀ ਸਲਵਾਰ ਦਾ ਭੜ ਕੇ ਪੈਂਦੀ ਹੁੰਦੀ ਹੈ। ਵੀਡੀਓ ਥੋੜਾ ਥੋੜਾ ਜਿਹਾ ਅਲੱਗ ਸ਼ੇਡ ਆਏਗਾ। ਸਟੱਫ ਦੇਖੋ ਜੀ, ਬਿਲਕੁਲ ਪਿਓਰ। ਇੱਦਾਂ ਰਹੇਗੀ ਸ਼ਰਟ, ਠੀਕ ਹੈ। ਵਰਕ ਹੀ ਬਹੁਤ ਸੋਹਣਾ ਹੈ, ਬਾਜੂ ਤੇ ਵੀ ਇਦਾਂ ਹੀ ਆ। ਇਹ ਬੈਕ ਦੇ ਪੱਲੇ ਤੇ ਜਦੋਂ ਪ੍ਰਿੰਟ ਆ ਗਿਆ, ਇਹਨੂੰ ਤੁਸੀਂ ਉਰੇ ਤੋਂ ਕਟਿੰਗ ਕਰ ਸਕਦੇ ਹੋ, ਠੀਕ ਹੈ। ਤੇ ਇਹ ਬੈਕ ਦਾ ਪੱਲਾ ਹੈ, ਦਿਖਾਈ ਦੇਵਾਂ, ਫਿਰ ਜਦੋਂ ਤੁਹਾਡੇ ਕੋਲ ਪਹੁੰਚੇਗਾ ਫਿਰ ਤੁਸੀਂ ਕਹੋਗੇ। ਵੈਸੇ ਤੁਹਾਨੂੰ ਇੱਕ ਮੈਂ ਦੱਸਦਾ ਨਹੀਂ ਆ, ਇਹ ਜਿਨ੍ਹਾਂ ਦੀ ਲੈਂਥ ਹੈਗੀ ਆ ਜੀ 39 40 ਉਹੀ ਲੈਣ, ਜਿਨ੍ਹਾਂ ਦੀ 40 ਤੋਂ ਜ਼ਿਆਦਾ ਲੈਂਥ ਆ ਉਹ ਵਾਲੇ ਇਹ ਸੂਟ ਨੂੰ ਨਾ ਲੈਣ, ਕਿਉਂਕਿ ਇਹਦੇ ਜਿਹੜਾ ਬੈਕ ਸਾਈਡ ਤੇ ਨਾ ਫਿਰ ਇਹ ਪ੍ਰਿੰਟ ਆਈ ਆਪਾਂ ਨੂੰ ਕੱਟਣਾ ਪੈਣਾ ਉਰੇ ਤੋਂ। ਇਹ ਵੇਸਟ ਜਿਹੜੀ ਸਟੈਂਪ ਲੱਗੀ ਵੀ ਹੁੰਦੀ ਆ ਉਹ ਵਾਲੀ ਆ ਗਈ। ਵੈਸੇ ਤਾਂ ਬਣ ਜਾਏਗਾ ਈਜ਼ੀਲੀ 42 43 ਦਾ, ਬਟ ਕਾਹਨੂੰ ਰਿਸਕ ਲੈਣਾ ਜੇ। ਪਰ ਸੂਟ ਬਹੁਤ ਸੋਹਣਾ ਹੈ। ਦੇਖੋ, ਪਹਿਲਾਂ ਤਾਂ ਕਲਰ ਹੀ ਬਹੁਤ ਸੋਹਣਾ ਹੈ, ਉੱਪਰ ਤੋਂ ਸਲਵਾਰ ਦੇ ਉੱਪਰ ਵੀ ਦਬਕਾ ਹੈ ਤੇ ਜਿਹੜਾ ਇਹਦਾ ਦੁਪੱਟਾ ਇੱਕ ਸੂਟ ਨੂੰ ਕੰਟਰਾਸਟ ਜਿਹੀ ਲੁੱਕ ਵੀ ਦਿੰਦਾ ਹੈ ਤੇ ਦੁਪੱਟੇ ਤੇ ਵਰਕ ਵੀ ਬਹੁਤ ਸੋਹਣਾ, ਦੁਪੱਟੇ ਦਾ ਸਟੱਫ ਵੀ ਬਹੁਤ ਸੋਹਣਾ। ਸੂਟ ਦੀ ਲੁੱਕ ਬਹੁਤ ਪਿਆਰੀ ਆ। ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ। ਦਬਕੇ ਦੇ ਉੱਪਰ ਕਲਰ ਹੀ ਬਹੁਤ ਸੋਹਣਾ ਹੈ, ਬਾਜੂ ਵੀ ਹੈਵੀ ਦੇ ਵਿੱਚ ਆ, ਠੀਕ ਹੈ। ਤੇ ਇਹ ਦੁਪੱਟਾ ਔਰਗੈਂਜ਼ਾ ਦਾ, ਸਿਲਕ ਦੀ ਸਲਵਾਰ ਹੈ। ਪ੍ਰਾਈਸ ਹੈਗਾ ਜੀ 4100 ਅੱਜ ਦੀ ਵੀਡੀਓ ਦਾ।
ਇਹ ਦੇਖੋ ਜੀ ਸੂਟ, ਪਹਿਲਾਂ ਤਾਂ ਜਿਹੜਾ ਨੀਚੇ ਸਟੱਫ ਲੱਗਿਆ ਹੋਇਆ ਉਹੀ ਬਹੁਤ ਸੋਹਣਾ ਕਲਰਫੁੱਲ ਜਿਹਾ ਤੇ ਇੱਕ ਸੈਲਫ ਪ੍ਰਿੰਟ ਦੀ ਤਰ੍ਹਾਂ ਇਹਦੇ ਨੀਚੇ ਸਟੱਫ ਹੈ, ਉੱਪਰੋਂ ਸਿਰਫ ਦਬਕਾ ਹੈ, ਹੋਰ ਕੋਈ ਮਟੀਰੀਅਲ ਨਹੀਂ ਹੈਗਾ। ਇਹ ਦੇਖੋ ਸਟੱਫ ਦੇ ਵਿੱਚ ਹਲਕਾ ਜਿਹਾ ਤੁਹਾਨੂੰ ਸੈਲਫ ਪ੍ਰਿੰਟ ਦੀ ਤਰ੍ਹਾਂ ਪ੍ਰਿੰਟ ਦਿਖੇਗਾ। ਕਰੇਪ ਦੀ ਸਲਵਾਰ ਆ, ਚਨੌਨ ਸ਼ਿਫੋਨ ਦਾ ਦੁਪੱਟਾ ਹੈ। ਸੇਮ ਹੀ ਸਟੱਫ ਦੇ ਉੱਪਰ ਸਟੱਫ ਸੇਮ ਰਹੇਗਾ। ਦੇਖੋ ਉਦਾਂ ਹੀ ਸੈਲਫ ਆ ਤੇ ਕਲਰਫੁੱਲ ਜਿਹਾ ਹਲਕਾ ਜਿਹਾ ਇਹਦਾ ਸਟੱਫ ਆ। ਦਬਕੇ ਦੇ ਨਾਲ ਨੈਕ ਬਹੁਤ ਸੋਹਣਾ ਬਣਿਆ ਹੋਇਆ ਹੈ। ਨੈਕ ਦੀ ਫੋਟੋ ਲੈ ਸਕਦੇ ਹੋ। ਨੈਕ ਦੀ ਫੋਟੋ ਲੈ ਕੇ ਤੁਸੀਂ ਆਪਣੇ ਕਾਰੀਗਰ ਕੋਲ ਭੇਜ ਦਿਓ, ਕਿਸੇ ਬੁਟੀਕ ਵਾਲੇ ਕੋਲ ਭੇਜ ਦਿਓ ਵੀ ਇੱਦਾਂ ਸਾਰੀ ਸ਼ਰਟ 'ਚ ਬੂਟੀ ਹੈ ਜੀ, ਨੈਕ ਬਣਿਆ ਹੋਇਆ, ਬਾਜੂ ਬਣੇ ਹੋਏ ਆ, ਹੈਂਡ ਵਰਕ ਹੈ, ਕਰੇਪ ਦੀ ਸਲਵਾਰ ਹੈ। ਕਿੰਨੇ ਦਾ ਤੁਸੀਂ ਕਰੋਗੇ ਵਰਕ, ਕਿੰਨੇ 'ਚ ਸੂਟ ਰੈਡੀ ਕਰੋਗੇ? ਇਹਦੇ ਨਾਲ ਦਾ ਮੈਂ ਤੁਹਾਨੂੰ ਕਰਸ਼ ਤੇ ਪਹਿਲਾਂ ਵੀ ਸੂਟ ਦਿਖਾਇਆ, ਇਹ ਵੀ ਬਹੁਤ ਸੋਹਣਾ ਸੂਟ ਹੈ, ਰਾਇਲ ਜਿਹਾ, ਬਹੁਤ ਪਿਆਰਾ ਵਰਕ ਹੈ, ਕਲਰ ਵੀ ਬਹੁਤ ਸੋਹਣਾ ਹੈ। ਇੱਕ ਸੂਟ ਪਹਿਲਾਂ ਦਿਖਾਇਆ ਜੀ ਇਹਦੇ ਨਾਲ ਦਾ, ਕਲਰ ਦੇਖੋ ਕਿੰਨਾ ਸੋਹਣਾ ਹੈ। ਬਹੁਤ ਜ਼ਿਆਦਾ ਡਿਸਕਾਊਂਟ ਹੈ ਜੀ, ਕਾਫੀ ਜ਼ਿਆਦਾ ਡਿਸਕਾਊਂਟ ਹੈ। ਦਬਕੇ ਦੇ ਨਾਲ ਘੇਰਾ ਹੈਵੀ, ਬਾਜੂ ਵੀ ਹੈਵੀ, ਕਰੇਪ ਦੀ ਸਲਵਾਰ ਆ ਤੇ ਦੁਪੱਟਾ ਦੇਖੋ ਮਲਟੀ ਸ਼ੇਡ 'ਚ। ਬਸ ਚੱਕ ਲੋ ਚੱਕ ਲੋ ਕਰਦੇ ਆ ਸਾਰੇ ਸੂਟ, ਇੰਨੇ ਕੁ ਸੋਹਣੇ ਆ। ਨੈਕਸਟ ਦੇਖੋ ਜੀ, ਗਲਾਸ ਟਿਸ਼ੂ ਦੇ ਉੱਪਰ, ਇਹ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦਿਖਾਇਆ ਸੀਗਾ ਸੂਟ, ਬਹੁਤ ਜ਼ਿਆਦਾ ਡਿਮਾਂਡ ਹੈ। ਉਹ 'ਚ ਕਲਰ ਹੋਰ ਸੀਗੇ। ਗਲਾਸ ਟਿਸ਼ੂ ਦੀ ਸ਼ਰਟ ਆ, ਸਾਰਾ ਫਰੰਟ ਹੈਵੀ, ਗਲਾਸ ਟਿਸ਼ੂ ਦਾ ਦੁਪੱਟਾ, ਸਾਰੇ 'ਚ ਬੂਟੀ ਰਹੇਗੀ, ਸਾਰੇ 'ਚ ਸਿੱਪੀ ਰਹੇਗੀ। ਨਿਓਨ ਸ਼ੇਡ 'ਚ ਕਲਰ ਬਹੁਤ ਪਿਆਰਾ ਹੈ ਤੇ ਉੱਪਰੋਂ ਪਰਲ ਵਰਕ ਨੇ ਤਾਂ ਹੋਰ ਵੀ ਜਾਨ ਪਾਤੀ ਹੈ ਸੂਟ 'ਚ। ਇਹ ਬਾਜੂ ਨੇ ਇਸ ਦੀਆਂ, ਕਰੇਪ ਦੀ ਸਲਵਾਰ ਆ ਤੇ ਜਿਹੜਾ ਦੁਪੱਟਾ ਜੀ ਸਾਰੇ ਦੇ ਵਿੱਚ ਵਰਕ ਮਿਲੇਗਾ ਤੁਹਾਨੂੰ ਐਦਾਂ।
ਸਟੱਫ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੀ ਹਾਂ, ਠੀਕ ਹੈ। ਲਾਈਨ ਵਾਲਾ ਬਹੁਤ ਸੋਹਣਾ ਕਲਰਫੁਲ ਜਿਹਾ ਸਟੱਫ ਹੈ ਇਹ। ਇੱਦਾਂ ਜੀ ਸੈਂਟਰ ਪੈਨਲ, ਸੂਟ ਦੇਖਿਓ ਇਸ ਧਿਆਨ ਨਾਲ, ਤੇ ਘੇਰਾ ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਸੇਮ ਹੀ ਹੈ ਜਿਹੜਾ ਥ੍ਰੈਡ ਲਗਾਇਆ ਹੋਇਆ ਇਹਨੂੰ ਘੇਰੇ ਤੇ, ਬਹੁਤ ਪਿਆਰਾ ਥ੍ਰੈਡ ਆ। ਕਰੇਪ ਦੀ ਸਲਵਾਰ ਆ ਤੇ ਸ਼ਿਮਰ ਦਾ ਦੁਪੱਟਾ ਜੀ, ਸਾਰੇ ਦੇ ਵਿੱਚ ਬੂਟੀ ਰਹੂਗੀ। ਦੁਪੱਟਾ ਬਹੁਤ ਜ਼ਿਆਦਾ ਸੌਫਟ ਆ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਇੱਕ ਇਹ ਸਿਲਕ ਤੇ ਮਿਲੇਗਾ ਸੂਟ, ਸੇਮ ਹੀ ਡਿਜ਼ਾਈਨ, ਡਿਜ਼ਾਈਨ ਸੇਮ ਆ, ਸਟੱਫ ਇਹਦਾ ਸਿਲਕ ਤੇ ਆ। ਇਹਦੇ ਨਾਲ ਕਰੇਪ ਦੀ ਸਲਵਾਰ ਆ ਤੇ ਸਿਲਕ ਦਾ ਹੀ ਦੁਪੱਟਾ। ਇਹ ਬਿਲਕੁਲ ਨਵਾਂ ਜਿਹਾ ਸਟੱਫ ਹੈ ਤੇ ਡਿਜ਼ਾਈਨ ਮੇਰਾ ਪੁਰਾਣਾ ਹੈ, ਤੁਸੀਂ ਕਾਫੀ ਵਾਰੀ ਦੇਖਿਆ ਇਹ ਵਾਲਾ ਡਿਜ਼ਾਈਨ ਮੇਰਾ ਬਹੁਤ ਸੋਹਣਾ ਹੈ। ਤੇ ਇਹ ਸੀਗਾ ਜੀ ਸੂਟ ਪਹਿਲਾਂ ਪਹਿਲਾਂ ਸ਼ੁਰੂਆਤ ਦੇ ਵਿੱਚ 7500 ਦਾ, ਜਦੋਂ ਆਪਾਂ ਨੇ ਸੇਲ ਕੀਤੇ ਆ ਕਾਫੀ ਸਾਰੇ। ਹੁਣ ਤਾਂ ਬਹੁਤ ਫਾਇਦੇ ਦੀ ਆਈਟਮ ਹੈ ਜੀ ਇਹ। ਸ਼ਿਮਰ ਤੇ ਆ ਸਾਰੇ ਸੂਟ। ਹੁਣ ਇਹ ਸੂਟ ਦੀ ਸਲਵਾਰ ਵੀ ਨਹੀਂ ਹੈਗੀ, ਇਹਦੀ ਵੀ ਡਾਈ ਹੋਣ ਵਾਸਤੇ ਗਈ ਹੋਈ ਆ। ਜਿਨ੍ਹਾਂ ਨੇ ਇਹਦੀ ਬੁਕਿੰਗ ਲੈਣੀ ਆ, ਕਈ ਵਾਰੀ ਚਰਖ ਹੋਣ ਨੂੰ ਸਲਵਾਰ ਨੂੰ ਟਾਈਮ ਲੱਗ ਜਾਂਦਾ, ਤਾਂ ਇਹਦੇ 2-3 ਦਿਨ ਸਾਨੂੰ ਲੈਣੇ ਪੈਣੇ ਆ। ਪਰ ਸੂਟ ਬਹੁਤ ਸੋਹਣਾ, ਸਭ ਨੇ ਇਹਦੀਆਂ ਹੀ ਫੋਟੋਆਂ ਪਾਣੀਆਂ। ਦੇਖੋ ਜੀ, ਸਾਰਾ ਹੀ ਹੈਵੀ ਵਰਕ, 12,000 ਦੀ ਰੇਂਜ ਵਾਲਾ ਸੂਟ ਆ। ਘੇਰਾ ਬਹੁਤ ਪਿਆਰਾ ਵਰਕ ਹੈ। ਇਹ ਹੈਗੀ ਜੀ ਇਹਦੀ ਸਲਵਾਰ, ਸੌਰੀ ਦੁਪੱਟਾ, ਸਲਵਾਰ ਇਹਦੀ ਡਾਈ ਕਰਾਣੀ ਆ। ਨੈਕਸਟ ਆ ਜਾਓ ਜੀ। ਨੈਕ ਤੇ ਵਰਕ ਹੈ ਬਹੁਤ ਸੋਹਣਾ ਜਿਹਾ, ਸਾਰੇ ਚ ਬੂਟੀ ਆ, ਘੇਰਾ ਬਹੁਤ ਪਿਆਰਾ ਵਰਕ ਹੈ ਤੇ ਬਾਜੂ ਵੀ ਹੈਵੀ ਵਰਕ ਨੇ। ਇਹ ਹੈਵੀ ਸੂਟ ਆ ਗਏ ਸਾਰੇ। ਸਲਵਾਰ ਵੀ ਕਰੇਪ ਦੀ, ਉੱਪਰ ਵਰਕ ਹੈ। ਦੁਪੱਟੇ ਦੀ ਫਿਨਿਸ਼ਿੰਗ ਹੋਣੀ ਹੈ ਜੀ, ਅਸੀਂ ਨਹੀਂ ਕਰਵਾ ਕੇ ਦੇਵਾਂਗੇ ਕਿਉਂਕਿ ਇਹ ਸੂਟ ਸਾਰੇ ਹੈਵੀ ਨੇ। ਅਗਰ ਤੁਸੀਂ ਸਾਤੋਂ ਕਰਵਾਉਣੀ ਹੈ ਫਿਨਿਸ਼ਿੰਗ ਤਾਂ ਉਹਨਾਂ ਦੇ ਐਕਸਟਰਾ ਚਾਰਜਿਸ ਹੋਣਗੇ ਜੀ, 500 ਅਗਰ ਤੁਸੀਂ ਗੋਟਾ ਲੇਸ ਨਾਲ ਲਗਾਉਂਦੇ ਹੋ। ਹੁਣ ਇਹ ਸੂਟ ਤਾਂ ਬਹੁਤ ਸੋਹਣਾ ਹੈ, ਪਰ ਇਹਦੇ ਨਾਲ ਦੁਪੱਟੇ ਦਾ ਕਲਰ ਚੇਂਜ ਡਾਈ ਹੋ ਗਿਆ। ਫਿਰ ਐਦਾਂ ਸੂਟ ਹੈ ਜੀ, ਦੇਖੋ ਬਹੁਤ ਸੋਹਣਾ ਸੈਂਟਰ ਪੈਨਲ ਦੇ ਨਾਲ, ਸਲਵਾਰ ਬਹੁਤ ਸੋਹਣੀ ਹੈ। ਸਲਵਾਰ ਦੇ ਨਾਲ ਦਾ ਕਲਰ ਕਰਵਾਉਣਾ, ਜੇ ਕਿਸੇ ਨੂੰ ਵੈਸੇ ਸੂਟ ਪਸੰਦ ਹੋਇਆ ਤਾਂ ਦੱਸ ਦਿਓ। ਇਹ ਕਲਰ ਚੇਂਜ ਆ ਗਿਆ, ਡਾਈ ਵਾਲੀ ਗੜਬੜ ਕਰਦਾ ਨਹੀਂ ਕਿਤੇ ਨਾ ਕਿਤੇ। ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੂਟ, ਠੀਕ ਹੈ। ਘੇਰਾ, ਕਰੇਪ ਦੀ ਸਲਵਾਰ ਤੇ ਬਹੁਤ ਸੋਹਣਾ ਜਿਹਾ ਦੁਪੱਟਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੁਹਾਡੇ ਫਾਇਦੇ ਦੀ ਵੀਡੀਓ ਬਹੁਤ ਜ਼ਿਆਦਾ ਇਹ, ਤੇ ਉਹਨਾਂ ਲੋਕਾਂ ਨਾਲ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਘਰ ਦੇ ਵਿੱਚ ਫੰਕਸ਼ਨ ਨੇ, ਤੁਹਾਡੇ ਰਿਸ਼ਤੇਦਾਰੀ 'ਚ, ਫਰੈਂਡ ਸਰਕਲ ਦੇ ਵਿੱਚ ਸਭ ਦਾ ਫਾਇਦਾ ਹੋ ਸਕੇ। ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.